ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਆਰਾਧੇ,
ਫੇਰ ਸਤਿਗੁਰੂ ਜੀ ਰੱਖਿਆ ਦਾ ਸ਼ਬਦ ਉਚਾਰਜਨ, ਹੇ ਪਿਆਰਿਓ, ਪੂਰਨ ਸਤਿਗੁਰੂ ਨਾਨਕ ਦੇਵ ਜੀ ਨੂੰ ਦਿਲ ਦੀ ਭਾਵਨਾ ਨਾਲ ਆਰਾਧਨਾ ਕਰਕੇ ਯਾਦ ਕਰਨੇ ਕਰਕੇ
ਕਾਰਜ ਸਗਲੇ ਸਾਧੇ।
ਸਾਰੇ ਕਾਰਜ ਵਿਵਹਾਰਕ ਪਰਮਾਰਥਕ
ਸੋਰਠ ਮਹੱਲਾ ਪੰਜਵਾ। ਗੁਰ ਪੂਰਾ ਆਰਾਧੇ,
ਇਹੋ ਹੀ ਸ਼ਬਦ ਕਰਨਾ। ਸਤਿਗੁਰੂ ਪੂਰਨ ਦਾ ਆਰਾਧਨਾ ਕਰਕੇ
ਕਾਰਜ ਸਗਲੇ ਸਾਧੇ।
ਸਾਰੇ ਲੋਕ ਪਰਲੋਕ ਦੇ ਪਰਮਾਰਥ ਦੇ ਵਿਵਹਾਰਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਰਚਨਾ, ਸ੍ਰੀ ਅੰਮ੍ਰਿਤਸਰ ਸਾਹਿਬ ਦਾ ਰਚਨਾ, ਗੁਰੂ ਸਾਹਿਬ ਨੂੰ ਭਾਵ ਭਗਤੀ ਵਿੱਚ ਜੋੜਨਾ, ਕਲਿਆਣ ਕਰਨੀ, ਇਹ ਸਾਰੇ ਕਾਰਜ ਸਿੱਧ ਹੋ ਗਏ, ਸਾਧਨਾ ਕੀਤੇ ਪੂਰੇ ਹੋ ਗਏ,
ਸਗਲ ਮਨੋਰਥ ਪੂਰੇ,
ਸਾਰੇ ਮਨ ਦੇ ਸੰਕਲਪ ਪੂਰੇ ਹੋ ਗਏ ਹਨ।
ਬਾਜੇ ਅਨਹਦ ਤੂਰੇ।
ਅਨਹਦ ਇੱਕ ਰਸ ਬਾਜੇ ਵੱਜਿਆ ਏ ਤੂਰ ਸੰਗਿਆ ਵਾਲੇ ਸੀਗਰੀ।
ਸੰਤ ਹੋ ਰਾਮ ਜਪਤ ਸੁਖ ਪਾਇਆ,
ਫਿਰ ਸੰਤ ਜਨੋ ਜਿਨ੍ਹਾਂ ਜਾਂ ਰਾਮ ਨੂੰ ਜਪਿਆ ਹੈ, ਉਹਨਾਂ ਨੂੰ ਸੁਖ ਸਰੂਪ ਨੂੰ ਪਾ ਲਿਆ ਹੈ।
ਸੰਤ ਅਸਥਾਨ ਬਸੇ ਸੁਖ ਸਹਜੇ।
ਸੰਤ ਗੁਰੂ ਰਾਮਦਾਸ ਜੀ ਦੇ ਸਥਾਨ ਅੰਮ੍ਰਿਤਸਰ ਸਾਹਿਬ ਵਿੱਚ ਸਹਿਜੇ ਸ਼ਾਂਤੀ ਨਾਲ ਸੁਖ ਨਾਲ ਵਸੇ ਹੈ। ਸੰਤ ਮਹਾਤਮਾ ਤੁਰੀਆਬਾਦ ਰੂਪੀ ਸਥਾਨ 'ਚ ਸਹਿਜ ਗਿਆਨ ਕਰਕੇ ਸੁਖ ਦੇ ਸਹਿਤ ਵਸੇ ਹਨ।
ਸਗਲੇ ਦੂਖ ਮਿਟਾਇਆ।
ਸਾਰਿਆਂ ਦੁੱਖਾਂ ਨੂੰ ਅਗਿਆਨ ਜਿਨ੍ਹਾਂ ਨੂੰ ਮੇਟ ਦਿੱਤਾ ਹੈ।
ਰਹਾਉ ਗੁਰ ਪੂਰੇ ਕੀ ਬਾਣੀ,
ਇਹ ਪੂਰਨ ਸਤਿਗੁਰਾਂ ਦੀ ਜੋ ਬਾਣੀ ਹੈ, ਪਾਰਬ੍ਰਹਮ ਪਰਮੇਸ਼ਰ ਦੇ ਮਨ ਚੰਗੀ ਲੱਗਿਆਈ ਹੈ।
ਪਾਰ ਬ੍ਰਹਮ ਮਨ ਭਾਣੀ। ਨਾਨਕ ਦਾਸ ਵਖਾਣੀ,
ਸਤਿਗੁਰੂ ਜੀ ਕਹਿੰਦੇ ਸੇਵਕਾਂ ਨੇ ਕਥਨ ਕੀਤੀ ਹੈ।
ਨਿਰਮਲ ਅਕਥ ਕਹਾਣੀ।
ਇਹ ਮਾਇਆ ਦੀ ਮੈਲ ਤੋਂ ਰਹਿਤ ਕਰਨ ਵਾਲੀ, ਸਤਜੜ ਦੁੱਖ ਰੂਪ ਮੈਲ ਤੋਂ ਰਹਿਤ ਕਰਨ ਵਾਲੀ, ਅਕਥ ਜੋ ਤਟਸਥੀ ਲਖਣਾ ਕਰਕੇ ਸਰੂਪ ਤੇ ਸਰੂਪ ਲਖਣਾ ਕਰਕੇ ਕਥਨ ਕਰਨੇ ਯੋਗ ਹੈ, ਅਤੇ ਅਕਥ ਜੋ ਸ਼ਕਤੀ ਬਿਰਤੀ ਕਰ ਕਥਨ ਨਹੀਂ ਕੀਤੀ ਜਾਂਦੀ, ਅਤੇ ਨਿਰਗੁਣ ਸਰੂਪ ਦੀ ਕਥਾ ਅਤੇ ਕਹਾਣੀ ਸਰਗੁਣ ਸਰੂਪ ਧਾਰ ਕੇ ਜਿਵੇਂ ਭਗਤਾਂ ਦੀ ਰੱਖਿਆ ਕੀਤੀ ਹੈ।
ਸੋਰਠ ਮਹੱਲਾ ਪੰਜਵਾ। ਭੂਖੇ ਖਾਵਤ ਲਾਜ ਨਾ ਆਵੈ,
ਮਹਾਰਾਜ ਸਾਹਿਬ ਦਾ ਪਿਆਰ ਇੰਨਾ Simran ਦਾ ਹੋਣਾ ਚਾਹੀਦਾ ਹੈ, ਜਿਸ ਪ੍ਰਕਾਰ ਭੁੱਖੇ ਨੂੰ ਖਾਂਦੇ ਨੂੰ ਲੱਜਿਆ ਨਹੀਂ ਆਉਂਦੀ, ਉਹ ਭੋਜਨ ਛਕੀ ਜਾਂਦਾ ਹੈ, ਇਉਂ ਨਹੀਂ ਪਰਵਾਹ ਕਰਦਾ ਵੀ ਇਹ ਕਿਉਂ ਖਾਈ ਜਾਂਦਾ ਹੈ, ਲੋਕ ਕਹਿਣਗੇ।
ਤਿਉ ਹਰ ਜਨ ਹਰ ਗੁਣ ਗਾਵੈ।
ਇਵੇਂ ਹਰੀ ਦੇ ਜਨ ਸ਼ੰਕਾ ਨਹੀਂ ਕਰਦੇ, ਮਹਾਰਾਜ ਦੇ ਗੁਣਾਂ ਨੂੰ ਪਿਆਰ ਨਾਲ ਗਾਈ ਜਾਂਦੇ ਹਨ।
ਆਪਣੇ ਕਾਜ ਕਉ ਕਿਉ ਅਲਕਾਈਐ,
ਇਹ ਆਪਣਾ ਵਾਹਿਗੁਰੂ ਦੀ ਪ੍ਰਾਪਤੀ ਦਾ ਕਾਰਜ ਦੇ ਵਾਸਤੇ ਕਿਉਂ ਅਲਕਾਈਏ, ਆਲਸ ਕਰਨੀ ਹੈ।
ਜਿਤ Simran ਦਰਗਹਿ ਮੁਖ ਊਜਲ।
ਜਿਸ ਮਹਾਰਾਜ ਦਾ Simran ਕਰਕੇ ਦਰਗਾਹ ਵਿੱਚ ਉਜਲਾ ਮੁਖ ਹੋਵੇ ਸੱਚਖੰਡ ਵਿੱਚ,
ਸਦਾ ਸਦਾ ਸੁਖ ਪਾਈਐ।
ਉਹ ਸਦਾ ਸਦਾ ਸੁਖ ਸਰੂਪ ਨੂੰ ਪਾਉਣਾ ਕਰੀਏ।
ਰਹਾਉ। ਜਿਉ ਕਾਮੀ ਕਾਮ ਲੁਭਾਵੈ,
ਜਿਵੇਂ ਬਕਾਰੀ ਆਦਮੀ ਬਕਾਰ ਦੇ ਵਿੱਚ ਲੁਭਾਇਮਾਨ ਹੁੰਦਾ, ਹਰ ਵਕਤ ਫਸਿਆ ਰਹਿੰਦਾ ਹੈ ਲਾਲਚ ਕਰਕੇ,
ਤਿਉ ਹਰ ਦਾਸ ਹਰ ਜਸ ਭਾਵੈ।
ਐਵੇਂ ਮਹਾਰਾਜ ਦੇ ਸੇਵਕਾਂ ਨੂੰ ਮਹਾਰਾਜ ਦਾ ਜਸ ਕਰਨਾ ਭਾਉਂਦਾ, ਚੰਗਾ ਲੱਗਦਾ ਹੈ।
ਜਿਉ ਮਾਤਾ ਬਾਲ ਲਪਟਾਵੈ,
ਜਿਵੇਂ ਮਾਤਾ ਬੱਚਿਆਂ ਦੇ ਨਾਲ ਹਰ ਵਕਤ ਅੰਗਾਂ ਨਾਲ ਲਪਟੀ ਰਹਿੰਦੀ ਹੈ ਤੇ ਮਾਤਾ ਦੇ ਅੰਗਾਂ ਨਾਲ ਬੱਚੇ ਲਪਟੇ ਰਹਿੰਦੇ ਹਨ, ਇਉਂ ਗਿਆਨਵਾਨ ਨਾਮ ਦੀ ਕਮਾਈ ਕਰਦੇ ਹੈ।
ਤਿਉ ਗਿਆਨੀ ਨਾਮ ਕਮਾਵੈ। ਗੁਰ ਪੂਰੇ ਤੇ ਪਾਵੈ,
ਇਹ ਨਾਮ ਗੁਰੂ ਪੂਰਿਆਂ ਤੋਂ ਪਾਇਆ ਜਾਂਦਾ ਹੈ।
ਜਨ ਨਾਨਕ ਨਾਮ ਧਿਆਵੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਨਤਾ ਮਹਾਰਾਜ ਦਾ ਨਾਮ ਹੀ ਭਾਈ ਧਿਆਉਂਦੇ ਹਨ ਹਰ ਵਕਤ।
ਸੋਰਠ ਮਹੱਲਾ ਪੰਜਵਾ। ਸੁਖ ਸਾਂਦ ਘਰ ਆਇਆ,
ਜਦੋਂ ਬਡਾਲੀ ਸਾਹਿਬ ਤੋਂ ਮਹਾਰਾਜ ਆਏ ਹਨ ਅੰਮ੍ਰਿਤਸਰ ਸਾਹਿਬ ਵਿੱਚ, ਉਸ ਵੇਲੇ ਬਚਨ ਉਚਾਰਿਆ, ਭਾਈ ਸੁੱਖ ਸ਼ਾਂਤੀ ਦੇ ਸਹਿਤ ਘਰ ਅੰਮ੍ਰਿਤਸਰ ਸਾਹਿਬ ਵਿੱਚ ਗੁਰੂ ਕੇ ਮਹਿਲਾਂ ਚ ਆ ਗਏ ਹਾਂ। ਸੁੱਖ ਸਾਂਦ ਸਾਂਦ ਸ਼ਾਂਤੀ ਦੇ ਨਾਲ ਸੁੱਖ ਸਰੂਪ ਰੂਪੀ ਘਰ ਵਿੱਚ ਆ ਗਏ ਹਾਂ।
ਨਿੰਦਕ ਕੈ ਮੁਖ ਛਾਇਆ।
ਜਿਹੜੇ ਨਿੰਦਿਆ ਕਰਨ ਵਾਲੇ ਪੁਰਖਾਂ ਉਹਨਾਂ ਦੇ ਮੂੰਹ ਵਿੱਚ ਛਾਇਆ ਲਾਹਨਤਾਂ ਦੀ ਸੁਆਹ ਲੋਕਾਂ ਵੱਲੋਂ ਪੈਂਦੀ ਹੈ।
ਗੁਰ ਪੂਰੈ ਗੁਰ ਪਹਿਰਾਇਆ,
ਪੂਰਿਆਂ ਸਤਿਗੁਰਾਂ ਨੇ ਆਪਦੇ ਸੇਵਕਾਂ ਨੂੰ ਭਾਵ ਭਗਤੀ ਰੂਪ ਸਿਰੋਪਾਵ ਦੇ ਕੇ ਪਹਿਨਾਉਣਾ ਕੀਤਾ ਹੈ।
ਬਿਨਸੇ ਦੁਖ ਸਵਾਇਆ।
ਸਾਰੇ ਦੁੱਖ ਜਿੰਨੇ ਆ ਕੇ ਪ੍ਰਾਪਤ ਹੋਣੇ ਸੀ ਨਾਸ ਹੋ ਗਏ ਹਨ।
ਸੰਤ ਹੋ ਸਾਚੇ ਕੀ ਵਡਿਆਈ,
ਫਿਰ ਸੰਤ ਜਨੋ ਭਗਤੋ, ਸੱਚੇ ਅਕਾਲ ਪੁਰਖ ਦੀ ਇਹ ਵਡਿਆਈ ਹੈ ਸਾਰੀ, ਜਿਸ ਵਾਹਿਗੁਰੂ ਨੇ ਅਚਰਜ ਸੋਭਾ ਆਪਦੇ ਪਿਆਰਿਆਂ ਦੀ ਬਣਾਤੀ ਹੈ ਭਾਵ ਭਗਤੀ ਕਰਕੇ।
ਜਿਨ ਅਚਰਜ ਸੋਭ ਬਣਾਈ। ਰਹਾਉ। ਬੋਲੇ ਸਾਹਿਬ ਕੈ ਭਾਣੈ,
ਇਹ ਬਚਨ ਅਸੀਂ ਵਾਹਿਗੁਰੂ ਦੀ ਰਜ਼ਾ ਵਿੱਚ ਜਿਵੇਂ ਭਾਉਂਦੇ ਆ ਉਹ ਬਚਨ ਬੋਲਦੇ ਹਾਂ।
ਦਾਸ ਬਾਣੀ ਬ੍ਰਹਮ ਵਖਾਣੈ।
ਸੇਵਕ ਤਾਂ ਬਾਣੀ ਬ੍ਰਹਮ ਸੰਬੰਧੀ ਕਥਨ ਕਰਦੇ ਹਨ।
ਨਾਨਕ ਪ੍ਰਭ ਸੁਖਦਾਈ,
ਸਤਿਗੁਰੂ ਜੀ ਕਹਿੰਦੇ ਨੇ ਵਾਹਿਗੁਰੂ ਸੁਖਦਾਇਕ ਹੈ, ਜਿਨ ਪੂਰੀ ਆਪਦੀ ਭਾਵ ਭਗਤੀ ਦੀ, ਗੁਰਸਿੱਖੀ ਦੀ, ਸ੍ਰੀ ਅੰਮ੍ਰਿਤਸਰ ਸਾਹਿਬ ਰਚਨ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਸੰਪੂਰਨ ਕਰਨ ਦੀ ਇਹ ਬਣਾਵਟ ਆਪ ਬਣਾਉਣਾ ਕੀਤੀ ਹੈ।
ਜਿਨ ਪੂਰੀ ਬਣਤ ਬਣਾਈ।
ਸ਼ੁਭ ਗੁਣਾਂ ਦੀ ਬਣਾਵਟ ਬ੍ਰਹਮ ਗਿਆਨ ਦੀ, ਬ੍ਰਹਮ ਵਿਦਿਆ ਦੀ ਆਪ ਬਣਤ ਬਣਾਈ ਹੈ।
ਸੋਰਠ ਮਹੱਲਾ ਪੰਜਵਾ। ਪ੍ਰਭ ਆਪਣਾ ਹਿਰਦੈ ਧਿਆਏ,
ਆਪਣਾ ਤਾਂ ਪ੍ਰਭੂ ਹੈ, ਹੋਰ ਨਹੀਂ ਕੋਈ ਦੁਨੀਆ 'ਚ। ਉਸ ਪ੍ਰਭੂ ਨੂੰ ਹਿਰਦੇ ਜਦੋਂ ਧਿਆਉਣਾ ਕੀਤਾ,
ਘਰ ਸਹੀ ਸਲਾਮਤ ਆਏ।
ਘਰ ਸਤਸੰਗਤ ਦੇ ਵਿੱਚ, ਅੰਮ੍ਰਿਤਸਰ ਸਾਹਿਬ ਵਿੱਚ, ਘਰ ਸਰੂਪ ਵਿੱਚ ਸਹੀ ਨਿਸ਼ਚੇ ਕਰਕੇ ਸਲਾਮਤ ਸਥਿਤ ਹੋ ਕੇ ਆਏ ਹਾਂ, ਆ ਕੇ ਸਥਿਤ ਹੋਏ ਹਾਂ।
ਸੰਤੋਖ ਭਇਆ ਸੰਸਾਰੇ,
ਸੰਤੋਖ ਸਾਰੇ ਸੰਸਾਰ 'ਚ ਸੰਤੁਸ਼ਟਤਾ ਹੋ ਗਈ ਹੈ।
ਪੂਰੈ ਲੈ ਤਾਰੇ।
ਪੂਰਿਆਂ ਗੁਰਾਂ ਨਾਲ ਆਪਦੀ ਸ਼ਰਨ ਚ ਲੈ ਕੇ ਤਾਰ ਤੇ ਆਪਦੇ ਸੇਵਕ।
ਸੰਤ ਹੋ ਪ੍ਰਭ ਮੇਰਾ ਸਦਾ ਦਇਆਲਾ,
ਹੇ ਸੰਤ ਜਨੋ, ਮੇਰਾ ਵਾਹਿਗੁਰੂ ਸਦਾ ਦਇਆ ਦਾ ਘਰ ਹੈ।
ਆਪਣੇ ਭਗਤ ਕੀ ਗਣਤ ਨਾ ਗਣਈ।
ਆਪਦੇ ਭਗਤਾਂ ਦੀ ਕਿਸੇ ਪ੍ਰਕਾਰ ਗਿਣਤੀ ਮਿਣਤੀ ਕਾਰ ਸਾਧਨਾ ਦੀ ਨਹੀਂ ਗਿਣਦਾ ਹੈ।
ਰਾਖੈ ਬਾਲ ਗੋਪਾਲਾ।
ਜਿਵੇਂ ਛੋਟੇ ਬੱਚਿਆਂ ਨੂੰ ਮਾਤਾ ਪਿਤਾ ਰੱਖਦੇ ਹੈ, ਉਹ ਨੰਨੇ ਬੱਚੇ ਆ ਮਹਾਰਾਜ ਦੇ ਆਪਦੇ ਸੇਵਕ ਜਾਣ ਕੇ ਰੱਖ ਲੈਂਦਾ ਹੈ। ਉਹ ਗੋਪਾਲ ਦੇ ਬਾਲਕ ਹਾਂ ਅਸੀਂ, ਪ੍ਰਿਥਵੀ ਦੇ ਪਾਲਕ ਦੇ।
ਰਹਾਉ ਹਰ ਨਾਮ ਹਿਰਦੈ ਉਰ ਧਾਰੇ,
ਹਰੀ ਅਕਾਲ ਪੁਰਖ ਦੇ ਨਾਮ ਨੂੰ ਹਿਰਦੇ ਦੇ ਔਰ ਅੰਦਰ ਧਾਰਨਾ ਕੀਤਾ ਵਸਾਇਆ।
ਤਿਨ ਸਭੇ ਥੋਕ ਸਵਾਰੇ।
ਉਸ ਵਾਹਿਗੁਰੂ ਨੇ ਸਾਰੇ ਪਦਾਰਥ ਧਰਮ ਅਰਥ ਕਾਮ ਮੋਖ ਸਵਾਰ ਦਿੱਤੇ ਹਨ।
ਗੁਰ ਪੂਰੈ ਤੁਸ ਦੀਆ,
ਇਹ ਪੂਰਨ ਸਤਿਗੁਰਾਂ ਨੂੰ ਪ੍ਰਸੰਨ ਹੋ ਕੇ ਬਖਸ਼ੀ ਕਰ ਦਿੱਤੀ ਹੈ।
ਫਿਰ ਨਾਨਕ ਦੂਖ ਨਾ ਥੀਆ।
ਫੇਰ ਗੁਰੂ ਸਾਹਿਬ ਜੀ ਕਹਿੰਦੇ ਮੁੜ ਕੇ ਜੰਮਣ ਮਰਨ ਦਾ ਦੁੱਖ ਨਹੀਂ ਹੋਇਆ ਹੈ।
ਸੋਰਠ ਮਹੱਲਾ ਪੰਜਵਾ। ਹਰ ਮਨ ਤਨ ਵਸਿਆ ਸੋਈ,
ਹਰੀ ਉਹ ਮਨ ਤੇ ਤਨ ਦੇ ਅੰਦਰ ਜੋ ਨਿਵਾਸ ਕਰਦਾ ਹੈ, ਜਿਨ੍ਹਾਂ ਗੁਰਸਿੱਖਾਂ ਦੇ ਗੁਰਾਂ ਦੇ ਉਪਦੇਸ਼ ਦੁਆਰਾ ਵਸ ਗਿਆ, ਸੋਈ ਉਲਟ ਕੇ ਉਹਦਾ ਰੂਪ ਹੀ ਹੋ ਗਏ ਹਨ।
ਜੈ ਜੈਕਾਰ ਕਰੇ ਸਭ ਕੋਈ।
ਸਾਰਾ ਸੰਸਾਰ ਉਹਨਾਂ ਪਿਆਰਿਆਂ ਦਾ ਜੈ ਜੈਕਾਰ ਕਰ ਰਿਹਾ ਹੈ।
ਗੁਰ ਪੂਰੇ ਕੀ ਵਡਿਆਈ,
ਇਹ ਪੂਰਨ ਸਤਿਗੁਰੂ ਦੀ ਸਾਰੀ ਵਡਿਆਈ ਹੈ।
ਤਾ ਕੀ ਕੀਮਤ ਕਹੀ ਨਾ ਜਾਈ।
ਸਤਿਗੁਰਾਂ ਦੀ ਜਿਹੜੀ ਕੀਮਤ ਮੁੱਲ ਹੈ, ਗੁਣ ਕਹੇ ਨਹੀਂ ਜਾ ਸਕਦੇ।
ਹਉ ਕੁਰਬਾਨ ਜਾਈ ਤੇਰੇ ਨਾਵੈ,
ਹੇ ਮਹਾਰਾਜ, ਆਪ ਦੇ ਨਾਮ ਤੋਂ ਅਸੀਂ ਕੁਰਬਾਨ ਬਲਿਹਾਰ ਜਾਈਏ।
ਜਿਸਨੂੰ ਬਖਸ਼ ਲੈ ਮੇਰੇ ਪਿਆਰੇ।
ਹੇ ਮੇਰੇ ਪਿਆਰੇ ਅਕਾਲ ਪੁਰਖ, ਜਿਨ੍ਹਾਂ ਨੂੰ ਬਖਸ਼ ਲੈਂਦੇ ਹੋ, ਔਗਣ ਬਖਸ਼ ਕੇ ਮੇਲ ਲੈਂਦੇ ਹੋ, ਉਹ ਮਹਾਰਾਜ ਆਪ ਦਾ Kirtan ਪ੍ਰੇਮੀ ਜਨ ਗਾਉਂਦੇ ਹਨ।
ਸੋ ਜਸ ਤੇਰਾ ਗਾਵੈ। ਰਹਾਉ ਤੂੰ ਭਾਰੋ ਸੁਆਮੀ ਮੇਰਾ,
ਤੂੰ ਭਾਰਾ ਅਧਿਸ਼ਟਾਨ ਸਰੂਪ ਸਾਰਿਆਂ ਦਾ ਆਸਰਾ ਤੇ ਪ੍ਰਕਾਸ਼ ਦਾ ਰੂਪ ਹੈ, ਸਾਡਾ ਸੁਆਮੀ ਮਾਲਕ ਹੈ।
ਸੰਤਾਂ ਭਰਵਾਸਾ ਤੇਰਾ।
ਸੰਤਾਂ ਭਗਤਾਂ ਤੋਂ ਮਹਾਰਾਜ ਆਪ ਜੀ ਦਾ ਹੀ ਭਰੋਸਾ ਹੈ।
ਨਾਨਕ ਪ੍ਰਭ ਸਰਣਾਈ,
ਸਤਿਗੁਰੂ ਜੀ ਕਹਿੰਦੇ, ਹੇ ਪ੍ਰਭੂ ਅਕਾਲ ਪੁਰਖ, ਆਪ ਦੀ ਸ਼ਰਨ ਹਾਂ ਅਸੀਂ।
ਮੁਖ ਨਿੰਦਕ ਕੈ ਛਾਈ।
ਜੋ ਨਿੰਦਿਆ ਕਰਨ ਵਾਲਿਆਂ ਦੇ ਮੂੰਹ ਵਿੱਚ ਲਾਹਨਤਾਂ ਦੀ ਸੁਆਹ ਦੁਨੀਆ ਪਾ ਰਹੀ ਹੈ।
ਸੋਰਠ ਮਹੱਲਾ ਪੰਜਵਾ। ਆਗੈ ਸੁਖ ਮੇਰੇ ਮੀਤਾ,
ਹੇ ਮੇਰੇ ਸੱਜਣ ਜਨੋ, ਅੱਗੇ ਪਰਲੋਕ 'ਚ ਵੀ ਸੁਖ ਆਨੰਦ ਪ੍ਰਾਪਤ ਹੋ ਰਿਹਾ ਹੈ।
ਪਾਛੇ ਆਨੰਦ ਪ੍ਰਭ ਕੀਤਾ।
ਪਿੱਛੇ ਇੱਥੇ ਬਡਾਲੀ ਸਾਹਿਬ ਵਿੱਚ ਵੀ, ਪਿੱਛੇ ਅੰਮ੍ਰਿਤਸਰ ਸਾਹਿਬ ਵਿੱਚ ਵੀ ਆਨੰਦ ਬਖਸ਼ਿਆ ਹੈ। ਅੱਗੇ ਪਰਲੋਕ 'ਚ ਵੀ, ਇਸ ਲੋਕ 'ਚ ਵੀ ਪ੍ਰਭੂ ਨੇ ਆਨੰਦ ਬਣਾ ਦਿੱਤਾ ਹੈ।
ਪਰਮੇਸ਼ਰ ਬਣਤ ਬਣਾਈ,
ਇਹ ਪਰਮੇਸ਼ਰ ਨੇ ਆਪਦੇ ਪਿਆਰਿਆਂ ਦੇ ਅੰਦਰ ਭਾਵ ਭਗਤੀ ਦੀ ਬਣਾਵਟ ਬਣਾ ਦਿੱਤੀ ਹੈ।
ਫਿਰ ਡੋਲਤ ਕਤਹੂ ਨਾਹੀ।
ਚ ਕਦੇ ਬਿਰਤੀ ਸਰਧਾ ਵਾਲਿਆਂ ਦੀ ਡੋਲਦੀ ਨੀ, ਮਹਾਰਾਜ ਚਰਨਾਂ ਜੁੜੀ ਰਹਿੰਦੀ ਹੈ।
ਸਾਚੇ ਸਾਹਿਬ ਸਿਉ ਮਨ ਮਾਨਿਆ,
ਸੱਚੇ ਸਾਹਿਬ ਅਕਾਲ ਪੁਰਖ ਨਾਲ ਉਹਨਾਂ ਦਾ ਮਨ ਮੰਨ ਗਿਆ ਗੁਰਮੁਖਾਂ ਦਾ।
ਹਰ ਸਰਬ ਨਿਰੰਤਰ ਜਾਣਿਆ।
ਹਰੀ ਨੂੰ ਸਾਰੇ ਅੰਦਰ ਇੱਕ ਰਸ ਜਾਣ ਲਿਆ ਹੈ ਗੁਰਮੁਖਾਂ ਨੇ।
ਰਹਾਉ ਸਭ ਜੀ ਤੇਰੇ ਦਇਆਲਾ,
ਹੇ ਮਹਾਰਾਜ ਦਿਆਲੂ ਜੀ, ਸਾਰੇ ਜੀ ਜੰਤ ਆਪ ਕੇ ਹੀ ਹਨ।
ਆਪਣੇ ਭਗਤ ਕਰਹਿ ਪ੍ਰਤਪਾਲਾ।
ਆਪਦਿਆਂ ਭਗਤਾਂ ਦੇ ਪ੍ਰਤੀ ਤਾਂ ਹੀ ਆਪ ਹੀ ਮਹਾਰਾਜ ਪਾਲਣਾ ਕਰਦੇ ਹੋ।
ਅਚਰਜ ਤੇਰੀ ਵਡਿਆਈ,
ਬਸਮਾਦ ਰੂ ਮਹਾਰਾਜ ਆਪ ਦੀ ਵਡਿਆਈ ਹੈ।
ਨਿਤ ਨਾਨਕ ਨਾਮ ਧਿਆਈ।
ਸਤਿਗੁਰੂ ਜੀ ਕਹਿੰਦੇ ਨਿਤਾ ਪ੍ਰਤੀ ਆਪਦੇ ਨਾਮ ਨੂੰ ਧਿਆਉਣਾ ਕਰੀਏ ਅੰਤਰਜਾਮੀ।
ਸੋਰਠ ਮਹੱਲਾ ਪੰਜਵਾ। ਨਾਲ ਨਰਾਇਣ ਮੇਰੈ,
ਗੁਰੂ ਸਾਹਿਬ ਜੀ ਕਹਿੰਦੇ ਭਾਈ ਸਾਡੇ ਅੰਗ ਸੰਗ ਹੈ ਨਾਰਾਇਣ ਪਰਮੇਸ਼ਰ, ਇਸ ਕਰਕੇ ਜਮ ਦੇ ਦੂਤ ਨੇੜੇ ਨਹੀਂ ਆ ਸਕਦੇ ਹਨ।
ਜਮਦੂਤ ਨਾ ਆਵੈ ਨੇਰੈ। ਕੰਠ ਲਾਏ ਪ੍ਰਭ ਰਾਖੈ,
ਆਪਦੇ ਜਨਾਂ ਨੂੰ ਮਹਾਰਾਜ ਕੰਠ ਲਾ ਕੇ ਅਭੇਦ ਨਿਸ਼ਚੈ ਰੂਪੀ ਗਲ ਨਾਲ ਲਾ ਕੇ ਰੱਖਦਾ ਹੈ।
ਸਤਿਗੁਰ ਕੀ ਸੱਚ ਸਾਖੈ।
ਇਹ ਸਤਿਗੁਰਾਂ ਦੀ ਸੱਚੀ ਉਗਾਹੀ ਹੈ, ਸਿੱਖਿਆ ਹੈ।
ਗੁਰ ਪੂਰੈ ਪੂਰੀ ਕੀਤੀ,
ਪੂਰਿਆਂ ਸਤਿਗੁਰਾਂ ਨੇ ਪੂਰੀ ਬਖਸ਼ਿਸ਼ ਕੀਤੀ ਹੈ।
ਦੁਸ਼ਮਨ ਮਾਰ ਵਿਡਾਰੇ ਸਗਲੇ।
ਦੁਸ਼ਮਣ ਕਾਮ ਕ੍ਰੋਧ ਆਦਿਕ, ਅਗਿਆਨ ਆਦਿਕ, ਅਹੰਕਾਰ ਆਦਿਕ ਸਾਰੇ ਮਾਰ ਕੇ ਵਡਾਰੇ ਖੰਡਾ ਦਿੱਤੇ ਹਨ।
ਦਾਸ ਕਉ ਸੁਮਤ ਦੀਤੀ।
ਆਪਦੇ ਸੇਵਕਾਂ ਨੂੰ ਸ੍ਰੇਸ਼ਟ ਭਗਤੀ ਰੂਪੀ ਮੱਤ ਬਖਸ਼ੀ ਹੈ।
ਰਹਾਉ ਪ੍ਰਭ ਸਗਲੇ ਥਾਨ ਵਸਾਏ,
ਮਹਾਰਾਜ ਸਾਰਿਆਂ ਥਾਵਾਂ 'ਚ, ਵਡਾਲੀ ਸਾਹਿਬ ਵਿੱਚ ਵੀ, ਅੰਮ੍ਰਿਤਸਰ ਸਾਹਿਬ ਵਿੱਚ ਵੀ, ਸਾਰਿਆਂ ਥਾਵਾਂ 'ਚ ਸੇਵਕਾਂ ਨੂੰ ਲੋਕ ਪਰਲੋਕ 'ਚ ਵਸਾਉਣਾ ਕੀਤਾ ਹੈ ਸ਼ੁਭ ਗੁਣਾਂ ਦੇ ਸਹਿਤ।
ਸੁਖ ਸਾਂਦ ਫਿਰ ਆਏ।
ਸੁੱਖ ਤੇ ਸ਼ਾਂਤੀ ਦੇ ਨਾਲ ਫਿਰ ਆ ਕੇ ਅੰਮ੍ਰਿਤਸਰ ਸਾਹਿਬ 'ਚ ਨਿਵਾਸ ਕੀਤਾ ਹੈ। ਫਿਰ ਗੁਰਸਿੱਖ ਸੰਸਾਰ ਦੇ ਫੇਰਾਂ ਵੱਲੋਂ ਆ ਕੇ ਤੁਰੀਆ ਪਦ 'ਚ ਸੁੱਖ ਸ਼ਾਂਤੀ ਦੇ ਨਾਲ ਆ ਗਏ ਹਨ।
ਨਾਨਕ ਪ੍ਰਭ ਸਰਣ ਆਏ,
ਮਹਾਰਾਜ ਦੀ ਸ਼ਰਨ ਗੁਰੂ ਸਾਹਿਬ ਜੀ ਕਹਿੰਦੇ ਜੋ ਪਏ ਹਨ,
ਜਿਨ ਸਗਲੇ ਰੋਗ ਮਿਟਾਏ।
ਜਿਸ ਨੂੰ ਸਾਰੇ ਅਗਿਆਨ ਆਦਿਕ ਰੋਗ ਮਿਟਤੇ, ਐਸਾ ਪ੍ਰਭੂ ਹੈ। ਬਸ ਜੀ ਪੂਰੀ ਹੋ ਗਈ। ਸਤਿਗੁਰੂ ਨਾਨਕ ਪ੍ਰਭ ਪ੍ਰਭ ਸਰਣ ਆਏ, ਜਿਨ ਸਗਲੇ ਰੋਗ ਮਿਟਾਏ।
ਨਾਨਕ ਪ੍ਰਭ ਸਰਣ ਆਏ, ਜਿਨ ਸਗਲੇ ਰੋਗ ਮਿਟਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੂੰ।